ਆ ਗਏ ਜੀ ਆਪਣੇ ਕੰਮ ਧੰਦਿਆਂ ਤੇ। ਹਵਾ ਚੱਲ ਪਈ ਮੱਠੀ ਮੱਠੀ ਤੇ ਕੱਲ ਕੁਛ ਕਰਤੀ ਸਪਰੇ ਤੇ ਅੱਜ ਕਰਨ ਲੱਗੇ ਆ ਜੀ। ਜਿਵੇਂ ਤੁਹਾਨੂੰ ਵੀਡੀਓ ਚ ਅੱਗੇ ਦੱਸਤਾ ਹੈ ਵੀ ਦਵਾਈ ਦਾ ਨੁਕਸਾਨ ਫਾਇਦਾ ਕੀ ਹੈ, ਉਹ ਵੀਡੀਓ ਕੱਲ ਨੂੰ ਅਪਲੋਡ ਕਰਾਂਗੇ ਉਹ ਜਿਹੜੀ ਆਪਾਂ। ਤੇ ਆ ਟੂ ਫੋਰ ਦੀ ਸਪਰੇਅ ਕਰਨ ਲੱਗੇ ਆ ਜੀ। ਇਹ ਦੋ ਮੰਨ ਲਓ ਵੀ ਇੱਕ ਵਿਗੇ ਨੂੰ ਹੋਊਗੀ, ਫਾਂਟਾਂ ਦੇ ਹਿਸਾਬ ਨਾਲ ਉੱਗੀ ਆ ਪਿਆਜੀ ਬੂਟੀ। ਤੇ ਆ ਆ ਪਰਮਲ ਝੋਨਾ ਆਪਣਾ, ਆ ਨਾਲ ਮੁੱਛਲ ਖੜੀ ਹੈ ਗਵਾਂਢੀਆਂ ਦੀ, ਆਪਣਾ ਹੈਗਾ ਪਰਮਲ ਝੋਨਾ। ਲੋ ਜੀ ਮੀਆਂ ਜੀ ਆ ਗਏ ਨੇ। ਬੀਵੀ ਮੋਈ ਤੇ ਹਰ ਕੋਈ ਆਇਆ, ਮੀਆਂ ਮੋਇਆ ਤੇ ਕੋਈ ਨਹੀਂ ਆਇਆ। ਇਹ ਸਾਡੇ ਮੀਆਂ ਜੀ ਨੇ। ਤੇ ਕਹਿੰਦਾ ਵੀ ਦੁੱਧ ਲਿਆਈ, ਮੈਂ ਕਿਹਾ ਠੀਕ ਹੈ ਜੀ। ਦੁੱਧ ਲਿਆ ਕੇ ਤੇ ਚਾਹ ਇਹਨੂੰ ਜਾ ਕੇ ਪਿਆਵਾਂਗੇ। ਤੇ ਲੱਗੇ ਆ ਜੀ ਟੂ ਫੋਰਟੀ ਸਪਰੇਅ ਕਰਨ। ਮੀਆਂ ਆਪਣੇ ਏਦੀ ਆਪਣੇ ਦੋ ਡਰਮੀਆਂ ਕਰਨੀਆਂ ਇਸ 'ਚ, ਠੀਕ ਹੈ। ਤੇ ਮਾੜਾ ਨਿਗਾਹ ਰੱਖ ਲਈ, ਜੇ ਪਰੇ ਹੋਊਗਾ ਤੇ ਕੋਈ ਇੱਕ ਅੱਧੀ ਦੀ ਲੋੜ ਪਈ ਤਾਂ ਮਾਰ ਲਾਂਗੇ, ਬਾਕੀ ਕੋਈ ਟਾਵੀਂ ਟੱਲੀ ਹੋਈ ਤਾਂ ਰਹਿਣ ਦਿਆਂਗੇ, ਠੀਕ ਹੈ। ਇਹਨੇ ਡਰਮੀ ਆ ਡਰਮ ਜਾਂ ਨਵਾਂ ਪਵਾਇਆ, ਕਿੰਨੇ ਪੈਸੇ ਲੱਗੇ?
ਪੱਚੀ ਸੌ।
ਪੱਚੀ ਸੌ ਦਾ ਆ ਗਏ
ਨਹੀਂ ਨਹੀਂ,
ਆ।
ਇੰਜਨ ਦਾ ਕੰਮ ਵੀ ਪਿਆ।
ਅੱਛਾ, ਮਾ ਮਾਪ ਉਹਦੇ ਵਿੱਚ ਹੀ ਪਿਆ ਨਾ
ਯਾਰ ਪਾਣੀ ਵਾਲਾ ਤਾਂ ਤੈਨੂੰ ਸਵਾਦ ਹੀ ਨਹੀਂ।
ਪਾਣੀ, ਉਹ ਖਾਲੀ ਵਾਲੇ ਬੰਨੇ ਚੱਲੀਏ।
ਦੱਸਾਂ ਹੀ ਗੱਲ ਆ ਆ ਭੈਣ ਚੋ ਹੁਣੇ।
ਆ ਗਿਆ ਆ ਗਿਆ ਡਰਮੀ ਚਕਾਉਣਾ। ਲੋ ਜੀ ਝੋਨੇ 'ਚ ਪਾਣੀ ਹੈ, ਆਪਾਂ ਤਾਂ ਚਲ ਬੱਤਰ ਲਵਾ ਰੱਖਿਆ। ਤੇ ਆ ਇੱਥੇ ਕਹਿੰਦਾ ਗਾਰਾ ਜਾ ਹੁੰਦਾ ਪਾਣੀ 'ਚ, ਇਹ ਡਰਮੀ ਖਰਾਬ ਹੋ ਜੂਗੀ। ਮੈਂ ਕਿਹਾ ਭਰਾਵਾ ਤੇਰੀ ਡਰਮੀ ਨਹੀਂ ਖਰਾਬ ਹੋਣੀ ਚਾਹੀਦੀ। ਉਹ ਖਾਲੀ 'ਚ ਪਾਣੀ ਹੈਗਾ, ਉੱਥੇ ਵੇਖ ਕੇ ਆਏ ਆ। ਤੇ ਟੂ ਫੋਰਟੀ ਦਾ ਮੁਸ਼ਕ ਬੜਾ ਜੀ, ਤੇ ਦਵਾਈ ਚੰਗੀ ਹੈ। ਇਹ ਹੁਣ ਝੋਨਾ ਵੇਖ ਸਕਦੇ ਹੋ ਆ, ਹੁਣ ਵੇਖ ਲਓ ਕੰਡੀਸ਼ਨ, ਤੇ ਟੂ ਫੋਰਟੀ ਤੋਂ ਬਾਅਦ ਵਿਖਾਵਾਂਗੇ ਵੀ ਇਹਦਾ ਕੀ ਬਣਿਆ। ਭਰ ਗਈ ਕਿ? ਠੀਕ ਹੈ। ਦਵਾਈ ਕਿਹੜੀ ਚ ਪਾਈ, ਨਵੀਂ ਚ ਕਿ ਪੁਰਾਣੀ ਚੋਂ?
ਉਰਲੀ ਚ।
ਬਸ ਨਵੀਂ ਆ। ਲੈ ਵੀ। ਵਿੱਚ ਗੂੰਦ ਨਾ ਪਾ ਲੈਂਦੇ,
ਕਿਉਂ?
ਤੇਰੀ ਡਰਮੀ ਰੈਲੀ ਰਹਿੰਦੀ। ਤੂੰ ਆਪਦੇ ਪੱਲੇ ਲਿਆ ਕਰ ਲੀਟਰ ਗੂੰਦ ਦਾ, ਜਿਹਦੇ ਵੀ ਸਪਰੇਅ ਕਰੇਗਾ ਨਾ ਤੇ ਉਹ ਗੂੰਦ ਫਿਰ ਵਧੀਆ ਰਹਿੰਦੀ, ਤੇਰੀ ਡਰਮੀ ਰੈਲੀ ਰਹੂਗੀ।
ਮੈਂ ਸਪਰੇਅ ਵੀ ਲਿਆਇਆ ਕਰੂੰਗਾ। ਹੈ
ਲਓ ਜੀ ਸਪਰੇਅ ਵਾਲਾ ਕੰਮ ਡਰਮੀ ਆ ਵਿਗੇ ਕਿਸੇ ਨੂੰ ਕਰਨੀ ਹੈ, ਵਿਗੇ ਜੇ ਜ਼ਿਆਦੀ ਆ। ਉਹ ਉਰੇ ਆ ਜਾ। ਹਲੋ, ਕਿੱਥੇ ਚੱਲਿਆ, ਕਿੱਧਰ ਚੱਲਿਆ? ਹਾਂ,
ਵੇਖ ਆਉਂਗਾ ਉਧਰ।
ਉਹ ਏਦਾਂ ਏਦਾਂ ਮਾਰਨੀ ਆ? ਹਾਂ, ਉਹ ਨਹੀਂ, ਇੱਧਰ ਇੱਧਰ ਹੀ ਮਾਰਨੀ ਆ, ਦੋ ਡਰਮੀਆਂ ਦੀ ਬੱਸ।
ਹਾਂ ਐਨੂੰ। ਉਧਰ ਹੈ ਨਹੀਂਗਾ।
ਉਧਰ ਨਹੀਂ ਜਾਣਾ ਆਪਾਂ, ਐ ਸਾਈਡ ਹੀ ਰਹਿਣਾ ਵਾ ਆਪਾਂ। ਦੋ ਡਰਮੀਆਂ ਦੀ ਫਾਂਟ ਮਾਰ ਲਾ ਬਸ, ਪਰੇ ਨਹੀਂ ਜਾਣਾ।
ਬਾ ਇੱਥੋਂ ਸ਼ੁਰੂ ਕਰ ਦਿਆ ਕਰ। ਲਓ ਜੀ, ਦੋ ਸੌ ਚਾਲੀ ਦਵਾਈ। ਇਹਦਾ ਇਹ ਹੈ ਜੀ, ਡਬਲ ਫੁਹਾਰਾ ਨਹੀਂ ਵੱਜਣਾ ਚਾਹੀਦਾ। ਜੇ ਡਬਲ ਫੁਹਾਰਾ ਵੱਜ ਗਿਆ ਤਾਂ ਝੋਨਾ ਉੱਥੇ ਜ਼ਿਆਦਾ ਹੀ ਕਮਲਾ ਕਰ ਦਿੰਦੀ ਹੈ। ਬਸ ਸਿੰਗਲ ਫੁਹਾਰਾ ਮਾਰਨਾ ਪੈਂਦਾ ਇਹਨੂੰ। ਤੇ ਇਹਨੂੰ ਆਪਾਂ ਕਹਿ ਰੱਖਿਆ ਵੀ ਜਦੋਂ ਮੰਨ ਲਓ ਬਾਹਰ ਨਿਕਲਣਾ ਵਾ, ਬਸ ਉੱਥੋਂ ਅੰਦਰੋਂ ਹੀ ਫੁਹਾਰਾ ਮਾਰ ਦਿਆ ਕਰ, ਬਾਹਰ ਨਿਕਲ ਕੇ ਦੁਬਾਰੋਂ ਇੱਥੇ ਨਹੀਂ ਕਰਨਾ। ਇਹ ਜਦੋਂ ਐਂਟਰ ਵੀ ਕਰਦਾ, ਇੱਥੋਂ ਬਾਹਰੋਂ ਨਹੀਂ ਸਪਰੇਅ ਮਾਰਨ ਦੀ ਵੀ ਜਦੋਂ ਕੋਈ ਪੰਜ ਸੱਤ ਫੁੱਟ ਗਾਂਹ ਨਿਕਲ ਜਾਂਦਾ, ਉਦੋਂ ਇਹਨੂੰ ਮੈਂ ਕਿਹਾ ਵੀ ਸਪਰੇਅ ਮਾਰਿਆ ਕਰ, ਕਿਉਂਕਿ ਡਬਲ ਫੁਹਾਰਾ ਨਾ ਪਵੇ। ਡਬਲ ਫੁਹਾਰੇ ਨਾਲ ਫਿਰ ਦਿੱਕਤ ਆ ਜਾਂਦੀ ਹੈ। ਫਿਰ ਐ ਵਾ ਖੋਬਾ ਬਹੁਤ ਆ ਇਹਦੇ ਵਿੱਚ, ਤੇ ਖੋਬੇ ਕਰਕੇ ਫਿਰ ਇਹਨੂੰ ਨਿਸ਼ਾਨੀ ਲਾਉਣੀ ਪੈਂਦੀ ਹੈ। ਜਿਵੇਂ ਮੈਂ ਹੁਣ ਇਸ ਸਾਈਡ ਚਲੇ ਜਾਊਂਗਾ ਵੀ ਇੱਥੋਂ ਆ ਜੀ, ਉਹ ਦਵਾਈ ਜਿੱਥੇ ਛਿੜਕਾਅ ਕਰ ਰਿਹਾ ਆਪਾਂ ਉਸ ਹਿਸਾਬ ਨਾਲ ਖੜ ਜਾਂਗੇ ਵੀ ਦਵਾਈ ਦਾ ਮਲਾਪ ਵੀ ਸਹੀ ਹੋ ਜੇ ਤੇ ਇਹ ਵੀ ਨਾ ਕਿਤੇ ਵੀ ਇੱਧਰ ਨੂੰ ਜ਼ਿਆਦਾ ਚ ਇਸ ਸਾਈਡ ਜ਼ਿਆਦਾ ਚਲੇ ਜੇ ਜਾਂ ਉਧਰ ਦੁਬਾਰੋਂ ਹੋ ਜੇ। ਝੋਨੇ ਖੋਬੇ 'ਚ ਫਿਰ ਦਿੱਕਤ ਆਉਂਦੀ ਹੈ ਜੀ। ਆਪਾਂ ਇਹਨੂੰ ਵਿਗੇ ਨੂੰ ਇੱਕ ਨੂੰ ਕਰਾਉਣੀ ਆ ਤੇ ਉਹ ਇਦੋਂ ਅਗਲੇ 'ਚ ਕਰਾਵਾਂਗੇ ਦੋ ਡਰਮੀਆਂ, ਉਹ 'ਚ ਵੀ ਜ਼ਿਆਦਾ। ਐਤਕੀ ਉਹੀ ਗੱਲ ਹੈ ਜੀ, ਜਦੋਂ ਭੁੱਕਲ ਜੀ ਆਉਂਦੀ ਨਾ, ਬੜਾ ਮਨ ਖਰਾਬ ਹੁੰਦਾ ਜੀ। ਇਹਦਾ ਕੋਈ ਪ੍ਰੋਪਰ ਹੱਲ, ਦਵਾਈਆਂ ਆਈਆਂ ਹੀ ਨਹੀਂ ਹਜੇ ਵੀ ਕੀ ਚੱਕਰ ਹੈ ਕੀ ਨਹੀਂ ਇਹਦੇ 'ਚ। ਖੋਬੇ 'ਚ ਜਦੋਂ ਪੈਰ ਵੜ ਜਾਂਦਾ ਨਾ, ਜਿੱਥੋਂ ਮੰਨ ਲਓ ਰੇਹ ਰੇਹ ਪਹਿਲੋਂ ਆਪਾਂ ਪਾ ਕੇ ਟੱਪੇ ਆ, ਤੇ ਉਹ ਬੈਲੈਂਸ ਵਿਗੜ ਜਾਂਦਾ, ਡਿੱਗਣ ਦਾ ਵੀ ਵਿਚਾਰਾ ਡਰ ਰਹਿੰਦਾ ਵਾ। ਹੁਣ ਡਰੰਮੀ ਵੀ ਭਾਰੀ, ਵਜਨ ਪਿੱਛੇ ਹੁੰਦਾ ਵਾ ਤੇ ਪੈਰ ਬੜਾ ਬੋਚ ਕੇ ਰੱਖਣਾ ਪੈਂਦਾ। ਤੇ ਹੁਣ ਆਪਾਂ ਜਿਵੇਂ ਉਹ ਉੱਥੋਂ ਜੇ ਗਿਆ ਸੀ ਤੇ ਆਪਾਂ ਇੱਥੇ ਖੜ ਗਏ ਆ ਜੀ। ਠੀਕ ਹੈ ਜੀ, ਇੱਦਾਂ ਨਿਸ਼ਾਨੀ ਦੇਣੀ ਪੈਂਦੀ ਜੇ। ਤੇ ਜਦੋਂ ਆਪਾਂ ਨਾਲ ਆਏ ਆ, ਆਪਾਂ ਵੀ ਕੀ ਕਰਨਾ, ਆਪਾਂ ਇੱਥੇ ਖੜ ਜਾਂਗੇ, ਚੱਲ ਅਗਲੇ ਨੂੰ ਸੀਧ ਮਿਲ ਜਾਂਦੀ ਆ ਵੀ ਉਸੇ ਸੀਧ ਨਾਲ ਤੁਰਿਆ ਆਉਂਦਾ ਵਧੀਆ। ਹੁਣ ਆ ਤੈਨੂੰ ਦੱਸਦੇ ਆ, ਜਦੋਂ ਇੱਥੇ ਆ ਗਿਆ ਇਹ ਉਦੋਂ ਹੀ ਬੰਦ ਕਰ ਦੂਗਾ ਵੀ ਅੰਦਰੋਂ ਉਹ ਉੱਥੋਂ ਜੇ ਫੁਹਾਰਾ ਇੱਥੇ ਵੱਟ ਤੋਂ ਬਾਹਰ ਨਿਕਲ ਕੇ ਨਹੀਂ ਮਾਰਨਾ, ਵੀ ਉੱਥੋਂ ਉੱਥੇ ਹੀ ਕਰ ਦੂਗਾ। ਚੱਲ ਬਸ। ਲਓ ਜੀ, ਆ ਦੇਖੋ ਬੰਦ ਕਰਤੀ ਨਾ ਜੀ, ਕਿਉਂਕਿ ਇੱਧਰਲੇ ਵੱਟ ਵਾਲੇ ਬੰਨੇ ਘੱਟ ਹੀ ਹੁੰਦੀ ਆ। ਕਿੰਨੀ ਕੁ ਸੀਗੀ ਵਿੱਚ? ਉਧਰ ਚੱਲੀਏ, ਚੱਲ ਫਿਰ ਉਧਰ ਚੱਲ। ਉਹ ਖਾਲੇ ਵਾਲੇ ਬੰਨੇ ਲੈ ਕੇ ਚੱਲਦੇ ਆ ਜੀ, ਉੱਥੇ ਪਾਣੀ ਹੈਗਾ, ਇੱਥੇ ਝੋਨੇ 'ਚ ਫਿਰ ਐ ਨਾ ਜੀ। ਆ ਵੇਖੋ ਕਿਹੜੀ 'ਚ ਉਹ ਆਪਾਂ ਉੱਥੇ ਜਾਣਾ ਵਾ ਪਰਲੀ 'ਚ।
ਉਹ ਪਰਲੇ ਕਿੱਲੇ 'ਚ ਵੀ ਆਪਾਂ ਮਾਰਨੀ ਆ। ਉਧਰ ਖਾਲੀ ਵਾਲੇ ਬੰਨੇ ਹੈਗੀ ਆ। ਇੱਧਰ ਆ ਕੇਰੇ ਵਾਲੇ ਝੋਨੇ ਵੇਖੋ ਮੱਛਰੇ ਕਿਵੇਂ। ਮੀਂਹ ਨਾਲ ਐਤਕੀ ਬੜੇ ਮੱਛਰੇ ਝੋਨੇ ਆ ਜਿਹੜੇ ਕੇਰੇ ਵਾਲੇ। ਵਿੱਚ ਕਿੰਨੀ ਕੁ ਸੀਗੀ? ਹੈਗੀ ਆ? ਤੈਨੂੰ ਕਿਹਾ ਸੀ ਨਾ ਜਦੋਂ ਤੂੰ ਇੱਥੇ ਖਾਦ ਪਾਈ ਆ ਤੇ ਧਿਆਨ ਰੱਖਣਾ ਸੀਗਾ। ਜਿੱਥੇ ਜਿੱਥੇ ਮੈਂ ਖਾਦ ਪਾਈ ਆ ਮੈਂ ਪੂਰਾ ਧਿਆਨ ਰੱਖਿਆ ਵੀ ਇੱਥੇ ਇੱਥੇ ਤੇ ਧਿਆਨ ਤੇ ਥੱਲੇ ਤੇ ਹੋਊਗਾ ਹੀ ਫਿਰ। ਫਿਰ ਜ਼ਿਮੀਂਦਾਰ ਬੰਦਾ ਕਾਹਦਾ ਹੋਇਆ ਜੇ ਧਿਆਨ ਹੀ ਨਹੀਂ ਥੱਲੇ ਰੱਖਿਆ। ਹੈਂ, ਕਿਤੇ ਗਾਂ ਸੱਤਰ ਕਿੱਲੇ ਪੈਲੀ ਲੈਣੀ ਆ, ਧਿਆਨ ਤੇ ਰੱਖਣਾ ਪਊਗਾ। ਪਾਣੀ ਵਾਧੂ ਨਾ ਇੱਥੇ, ਨਾਲੇ ਸਾਫ਼ ਪਾਣੀ ਆ। ਵਾਹਵਾ ਸੀ ਕਿ ਥੋੜੀ ਆ?
ਬਹੁਤ।
ਉਹ ਚੱਲ ਇੱਕ ਫਾਂਡ ਵੇਖ ਲਈ ਹੋਰ ਉਰਲੇ ਬੰਨੇ।